ਉਹ ਅਕਾਲੀ ਦਲ ਹੈ, ਉਹਨਾਂ ਦਾ ਚਾਰ ਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ। ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ 'ਚ ਹੈ, ਜੀਜਾ ਨਾਭੇ, ਸਾਲਾ ਨਾਭੇ ਫਿਰਦਾ, ਖਿੰਡਿਆ ਜਿਹਾ ਫਿਰਦਾ ਪਰਿਵਾਰ। ਹੁਣ ਦੇਖਦੇ ਹਾਂ ਕੀ ਕਹਿੰਦਾ। ਉਹ ਨੁਕਸ ਕੱਢਣ ਨੂੰ ਹੀ ਬਸ ਜੰਮੇ, ਬਸ 24 ਘੰਟੇ ਇਸੇ ਗੱਲ 'ਚ ਨੂੰ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਬਸ ਆਹੀ ਕੰਮ ਤੇ ਲੱਗੇ। ਪਰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਉਹ ਪਰਦਾ ਖੋਲਿਆ ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਓਨਾ ਚਿਰ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕੰਮ ਹੀ ਕਰਦਾ ਰਹੂੰਗਾ। ਮੈਂ ਤਾਂ ਪਬਲਿਕ ਦੇ ਲੇਖੇ ਲੱਗਿਆ ਹੋਇਆ ਹੁਣ। ਉਹ ਦੇਖੋ ਤਰਨਤਾਰਨ ਵਾਲੀ ਇਲੈਕਸ਼ਨ 'ਚ ਅਕਾਲੀ ਦਲ ਨੇ ਟਿਕਟ ਕਿਹਨੂੰ ਦਿੱਤੀ? ਗੈਂਗਸਟਰ ਦੀ ਸੱਸ ਨੂੰ। ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤਾਂ ਟਿਕਟਾਂ ਦਿੰਦੇ ਨੇ। ਤੇ ਉਹ ਜਿਹੜਾ ਥਾਣੇ ਦੇ ਮੂਹਰੇ ASI ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾਲ ਭੁੰਨਤਾ ਸੀ, ਉਹ ਕਿਹੜੇ ਰਾਜ ਵੇਲੇ ਹੋਇਆ ਸੀ? ਇਹਨਾਂ ਦੇ ਰਾਜ ਵੇਲੇ। ਨਾਭੇ ਵਾਲੀ ਜੇਲ੍ਹ ਬ੍ਰੇਕ ਕਿਹਦੇ ਰਾਜ ਵੇਲੇ ਹੋਈ ਸੀ? ਇਹਨਾਂ ਵੇਲੇ। ਸਮਗਲਰ ਕਿਹਨੇ ਕਿਹਨੇ ਪੈਦਾ ਕੀਤੇ ਸੀ? ਇਹਨਾਂ ਨੇ। ਤੇ ਹੁਣ ਕਹਿੰਦੇ ਅਕੇ ਜੀ ਪੰਜਾਬ 'ਚ ਤਾਂ ਪੁਲਿਸ ਦਾ ਰਾਜ ਹੈ। ਪੁਲਿਸ ਦਾ ਰਾਜ ਹੋਊਗੀ ਜਦੋਂ ਸਮਗਲਰ ਨੇ, ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ। ਉਹ ਹਰਸਿਮਰਤ ਕੌਰ ਕਹਿੰਦੀ ਹੈ ਤਰਨ ਤਾਰਨ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ, ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ, ਉਦੋਂ ਨਹੀਂ ਨਾਂ ਜਾਣਦਾ ਸੀ ਕੋਈ। ਉਹ ਸਿੱਧੇ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ, ਥੋੜਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ 2 ਗ੍ਰਾਮ ਆਪਦੇ ਜੋਗਾ ਹੀ ਹੈ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲਾ। ਚਿੱਟੇ ਦਾ ਨਾਂ ਨਹੀਂ ਜਾਣਦੇ ਸੀ। ਯਾਰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕੀ ਬੋਲ ਰਹੇ ਹੋ, ਅੱਗੇ ਜਵਾਬ ਵੀ ਕਿਹਨੇ ਦੇਣਾ ਇਹ ਵੀ ਸੋਚ ਲਿਆ ਕਰੋ, ਫਿਰ ਮੈਂ ਦੇਣਾ ਜਵਾਬ ਅੱਗੇ। ਬਾਅਦ ਚ ਘਰੇ ਲੜਦੇ ਰਹਿੰਦੇ ਇੱਕ ਦੂਜੇ ਨਾਲ ਵੀ ਆਹ ਕਿਉਂ ਬੋਲ ਰਹੇ ਉੱਥੇ ਐ ਮੌਕਾ, ਐਂ ਬੋਲੀ ਜਾਂਦੇ ਰਹਿੰਦੇ, ਐਵੇਂ ਕੁਛ ਹੀ ਕਹਿ ਦਿੰਦੇ ਆ ਵੀ ਲੋਕਾਂ ਨੂੰ ਪਤਾ ਨਹੀਂ ਐਂ ਅਸੀਂ ਕਮਲੇ ਬਣਾ ਲਾਂਗੇ, ਬੁੱਧੂ ਬਣਾ ਲਾਂਗੇ। ਕਿਹਦੇ ਰਾਜ ਵੇਲੇ ਨਸ਼ਾ ਸ਼ੁਰੂ ਹੋਇਆ ਸੀ ਕਿਹਨੂੰ ਨਹੀਂ ਪਤਾ ਇਹ। ਸੋ ਇਹਨਾਂ ਨੇ ਸਾਡੀ ਜਵਾਨੀ, ਇਹਨਾਂ ਨੇ ਜੜ੍ਹਾਂ 'ਚ ਦਾਤੀ ਪਾਈ ਜਵਾਨੀ ਦੇ। ਸਾਡਾ ਬੁਢਾਪਾ ਇਹਨਾਂ ਨੇ ਰੋਲਿਆ, ਸਾਡਾ ਬਚਪਨ ਇਹਨਾਂ ਨੇ ਰੋਲਿਆ। ਕਹਿੰਦੇ 9ਵੀਂ ਤੱਕ ਕੋਈ ਬੱਚਾ ਫੇਲ ਹੀ ਨਾ ਕਰੋ। ਬਾਦਲ ਸਾਹਿਬ ਦੀ ਬਹੁਤ ਦੂਰਦਰਸ਼ੀ ਸੋਚ ਸੀ, ਵੱਡੇ ਬਾਦਲ ਸਾਹਿਬ ਦੀ, ਸੁਖਬੀਰ ਬਾਦਲ ਕਹਿੰਦਾ ਹੁੰਦਾ, ਇਹ ਸੋਚ ਸੀ ਉਹਨਾਂ ਦੀ। ਕਹਿੰਦੇ 9ਵੀਂ ਤੱਕ ਕੋਈ ਬੱਚਾ ਹੀ ਫੇਲ ਨਾ ਕਰੋ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਸਬਜੈਕਟ ਚੋਂ ਕਮਜ਼ੋਰ ਹੈ ਘੰਟਾ ਉਹਨੂੰ ਵੱਧ ਪੜ੍ਹਾ ਲਾਂਗੇ ਨਾ, ਬੱਚੇ ਨੂੰ ਵੀ ਪਤਾ ਪਾਸ ਤਾਂ ਹੋਣਾ ਹੀ ਹੋਣਾ, ਪੜ੍ਹਨ ਦੀ ਕੀ ਲੋੜ ਹੈ। 9ਵੀਂ ਤੱਕ ਕੋਈ ਬੱਚਾ ਫੇਲ ਨਾ ਕਰਤਾ, 10ਵੀਂ ਦੇ ਵਿੱਚ 50% ਊਂ ਫੇਲ ਹੋ ਗਏ, 50% ਫੇਲ ਵਰਗੇ ਪਾਸ ਹੋ ਗਏ, 35% ਨੰਬਰ ਆ ਗਏ, 40 ਆ ਗਏ, ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਕੌਣ ਪੁੱਛਦਾ। ਚਲੋ ਜੀ ਕਹਿੰਦੇ ਹੁਣ ਆਟਾ ਦਾਲ ਸਕੀਮ ਚ ਲੈ ਲਓ ਇਹਨਾਂ ਨੂੰ, ਬਸ ਇਹ ਤਾਂ ਆਪਣੇ ਕੋਲੇ ਆ ਗਏ ਹੁਣ ਬਸ।
ਆ ਸਕੀਮ ਸੀ ਇਹਨਾਂ ਦੀ, ਆ ਦੂਰਦਰਸ਼ੀ ਸੋਚ। ਅਸੀਂ ਚਾਹੁੰਦੇ ਆ, ਆ ਬੈਠੇ ਨੇ ਮਾਵਾਂ ਬੈਠੀਆਂ, ਆ ਲੋਕ ਬੈਠੇ, ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਬਤੌਰ ਮੁੱਖ ਮੰਤਰੀ ਕਹਿਣਾ ਚਾਹੁੰਦਾ, ਮੈਂ ਸਾਰੇ ਪਹਿਲਾਂ ਤੋਂ ਹੀ ਮੈਂ ਤਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਹਿੰਦਾ ਸੀ ਕਿ ਤੁਹਾਡੇ ਬੱਚੇ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ। ਜੇ ਤੁਹਾਡੇ ਜਵਾਕ ਪੜ੍ਹਨਗੇ, ਉਹ ਵੱਡੇ ਵੱਡੇ ਪੈਕੇਜਾਂ ਦੇ ਉੱਤੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਲੱਗਣਗੇ, ਤਾਂ ਤੁਹਾਡੇ ਘਰਾਂ ਦੇ ਨਕਸ਼ੇ ਬਦਲਣਗੇ। ਲਾਲ ਕਾਰਡ, ਹਰਾ ਕਾਰਡ, ਪੀਲੇ ਕਾਰਡ ਨਾਲ ਰੋਟੀ ਤਾਂ ਮਿਲ ਜੂ, ਪਰ ਤੁਹਾਡੇ ਘਰਾਂ ਦੇ ਨਕਸ਼ੇ ਨਹੀਂ ਬਦਲ ਸਕਦੇ। ਜਵਾਕਾਂ ਨੂੰ ਪੜ੍ਹਾਵਾਂਗੇ ਆਪਾਂ, ਆਪਣੇ ਜਵਾਕਾਂ ਨੂੰ ਪੜ੍ਹਾਵਾਂਗੇ। ਅੱਜ ਸਰਕਾਰੀ ਸਕੂਲਾਂ ਦੇ ਜਵਾਕ JEE Main, JEE Advance, IIT ਦੇ ਵੱਡੇ ਵੱਡੇ ਟੈਸਟ ਕਲੀਅਰ ਕਰ ਰਹੇ ਆ ਸਕੂਲਾਂ ਦੇ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ। ਹੁਣ ਬਦਲਣ ਲੱਗੂਗਾ, ਹੁਣ ਬਦਲਣ ਲੱਗੂਗਾ ਪੰਜਾਬ ਦਾ ਮਾਹੌਲ। ਰੰਗਲੇ ਪੰਜਾਬ ਦੇ ਰੰਗ ਹੁਣ ਉੱਗਣ ਲੱਗ ਗਏ। ਨੀਅਤ ਸਾਫ਼ ਹੋਵੇ, ਸਭ ਕੁਝ ਹੋ ਜਾਂਦਾ ਹੈ। ਹੁਣ ਬੱਤੀ ਆਉਂਦੀ ਹੈ ਨਾ ਦਿਨੇ ਖੇਤਾਂ ਵਾਲੀ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ? ਦਿਨੇ ਆਉਂਦੀ ਹੈ। ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚੀ ਜਾਂਦਾ ਨਾ, ਰੋਜ਼ ਕੱਸੀਆਂ ਬਣ ਰਹੀਆਂ, ਰਜਵਾਹੇ ਬਣ ਰਹੇ ਨੇ, ਖਾਲੇ ਬਣ ਰਹੇ ਨੇ। 40-40 ਸਾਲਾਂ ਤੋਂ ਪਾਣੀ ਨਹੀਂ ਆਇਆ ਸੀਗਾ, ਹੁਣ ਪਾਣੀ ਆਉਣ ਲੱਗ ਗਿਆ। 58,000 ਦੇ ਨੇੜੇ ਤੇੜੇ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ। 1 ਰੁਪਈਆ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ। ਐਡੀ ਵੱਡੇ ਜਲਸੇ 'ਚ ਬੈਠੇ ਹੋ, ਕੋਈ 1 ਰੁਪਈਆ ਕਿਸੇ ਦਾ ਲੱਗਿਆ ਹੋਵੇ, ਕਿਸੇ ਦਾ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਨੌਕਰੀ ਤੇ ਲੱਗਿਆ ਹੋਊਗਾ ਜਵਾਕ, 1 ਰੁਪਈਆ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ। ਇਹ ਕੰਮ ਹੋ ਸਕਦੇ ਨੇ। ਪਹਿਲਾਂ ਕੈਸ਼ ਤੇ ਫਰਮਾਇਸ਼ ਤੋਂ ਬਿਨਾ ਹੁੰਦੇ ਹੀ ਨਹੀਂ ਸੀ ਕੰਮ। ਐਂ ਟੈਚੀ ਦੇਖ ਕੇ ਦੱਸ ਦਿੰਦੇ ਸੀ ਵੀ ਕਿੰਨੇ ਘੱਟ ਨੇ, ਗਿਣਨ ਦੀ ਲੋੜ ਨਹੀਂ ਸੀ। ਭਾਰੀ ਐ ਚੱਕ ਕੇ, ਬਈ ਲੱਖ ਘੱਟ ਲੱਗਦਾ, ਲੈ ਲੈ ਗਏ, ਨਾਲ ਲੈ ਗਏ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਭਾਈ। ਲੋਕਾਂ ਨੂੰ ਜ਼ਿਹਨੀ ਤੌਰ ਤੇ ਗੁਲਾਮ ਬਣਾ ਲਿਆ ਸੀ ਇਹਨਾਂ ਨੇ। ਲੋਕ ਵੀ ਐਂ ਹੱਥ ਬੰਨਣ ਲੱਗ ਗਏ ਸੀ ਵੀ ਕੋਈ ਗੱਲ ਨਹੀਂ। ਉਹ ਮੈਂ ਕਿਤੇ ਗਿਆ, ਜਦੋਂ ਮੈਂ ਐਮਪੀ ਹੁੰਦਾ ਸੀ, ਮੈਂ ਕਿਤੇ ਪਿੰਡ 'ਚ ਗਿਆ ਉਧਰ ਸੰਗਰੂਰ ਵਾਲੇ ਪਾਸੇ, ਇੱਕ ਬਜ਼ੁਰਗ 90 ਸਾਲ ਦਾ, ਮੈਂ ਹੱਥ ਬੰਨ, ਉਹਨੇ ਐ ਹੱਥ ਬੰਨ ਲਏ। ਮੈਂ ਕਿਹਾ, ਬਾਬਾ ਜੀ, ਹੱਥ ਨਾ ਬੰਨੋ, ਹੱਥ ਸਿਰ ਤੇ ਰੱਖੋ। ਉਹ ਕਹਿੰਦਾ, ਪੁੱਤ ਕੀ ਕਰੀਏ ਹੁਣ ਤਾਂ, ਕਹਿੰਦਾ ਇੰਨੇ ਸਾਲ ਹੋ ਗਏ ਲੀਡਰਾਂ ਨਾਲ ਵਾਹ ਪੈਂਦਿਆਂ ਨੂੰ, ਕਹਿੰਦਾ ਹੁਣ ਇਹ ਹੱਥ ਜੇ ਸਾਡੇ ਕੰਟਰੋਲ 'ਚ ਹੀ ਨਹੀਂ ਰਹੇ, ਉਹਨਾਂ ਨੂੰ ਦੇਖ ਕੇ ਆਪ ਹੀ ਐਂ ਹੋ ਜਾਂਦੇ ਨੇ। ਤਾਂ ਇੰਨਾ ਜ਼ਿਆਦਾ ਜ਼ਿਹਨੀ ਤੌਰ ਤੇ ਗੁਲਾਮ ਬਣਾਇਆ ਹੋਇਆ ਸੀ ਇਹਨਾਂ ਨੇ। निकाल लाया हूं एक पंछी को पिंजरे से, निकाल लाया हूं एक पंछी को पिंजरे से, अब उस पंछी के दिल से पिंजरा निकालना है।
ਸਾਡੇ ਦਿਲਾਂ 'ਚ ਗੁਲਾਮੀ ਦੇ ਪਿੰਜਰੇ ਪਾਤੇ ਇਹਨਾਂ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਪਿੰਜਰੇ ਕੱਢੇ ਸੀ ਗੁਲਾਮੀ ਦੇ, ਕਿ ਪਿੰਜਰਿਆਂ 'ਚੋਂ ਤਾਂ ਬਾਹਰ ਆ ਗਏ, ਦਿਲ 'ਚੋਂ ਪਿੰਜਰਾ ਕੱਢੋ, ਲੜੀਏ ਜਬਰ ਜ਼ੁਲਮ ਦੇ ਖਿਲਾਫ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਾਲਸਾ ਸਾਜ ਕੇ ਇਹੀ ਸਿੱਖਿਆ ਦਿੱਤੀ ਸੀ ਕਿ ਲੜੀਏ ਇਹਨਾਂ ਦੇ ਖਿਲਾਫ, ਜ਼ਬਰ ਜ਼ੁਲਮ ਦੇ ਖਿਲਾਫ। ਸੋ ਇਹਨਾਂ ਨੇ ਜ਼ਬਰ ਜ਼ੁਲਮ ਕੀਤਾ, ਇਹਨਾਂ ਨੇ ਸਾਨੂੰ ਉੱਥੇ ਹੀ ਰੱਖਿਆ। ਮੇਰੇ ਕੋਲ ਪੰਚਾਇਤ ਆ ਗਈ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ, ਮੇਰੇ ਕੋਲ ਪੰਚਾਇਤ ਆ ਗਈ ਸਾਡੇ ਇਲਾਕੇ ਦੀ, ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਦੇਵਾਂਗੇ ਗ੍ਰਾਂਟ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। ਮੈਂ ਥੋੜ੍ਹਾ ਜਿਹਾ ਦੱਸ ਦਿਓ। ਕਹਿੰਦੇ 3.5 ਲੱਖ ਚਾਹੀਦਾ। ਮੈਂ 3.5 ਲੱਖ ਵੀ ਦੇਵਾਂਗੇ, ਤੁਹਾਡੇ ਹੀ ਨੇ। ਥੋੜ੍ਹਾ ਜਿਹਾ ਦੱਸ ਦਿਓ ਵੀ ਕਾਹਦੇ ਵਾਸਤੇ ਚਾਹੀਦਾ, ਫਿਰ ਮੈਂ ਉਹ ਮਹਿਕਮੇ ਨੂੰ ਚਿੱਠੀ ਲਿਖ ਕੇ ਡੀਸੀ ਸਾਹਿਬ ਨੂੰ ਭੇਜ ਦੂੰਗਾ, ਉਹ ਪੈਸੇ ਆ ਜਾਣਗੇ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਵੀ ਮਤਲਬ ਕਿਤੇ ਰਾਤ ਨੂੰ ਕੰਧ ਟੱਪ ਕੇ ਘਰੇ ਨਾ ਆ ਜਾਣ ਵਾਪਸ, ਵੀ ਬੜੀ ਮੁਸ਼ਕਲ ਨਾਲ ਛੱਡ ਕੇ ਆਏ ਆ। ਕਹਿੰਦੇ ਕੀ ਮਤਲਬ? ਮੈਂ ਕਿਹਾ ਯਾਰ ਪਿੰਡ ਸਕੂਲ 'ਚ ਕੋਈ ਲਾਇਬ੍ਰੇਰੀ ਬਣਾ ਲਓ, ਕਮਰੇ ਪਾ ਦਿੰਦੇ ਆ ਦੋ ਸਕੂਲ 'ਚ, ਕੋਈ ਸਮਾਰਟ ਰੂਮ ਬਣਾ ਦਿੰਦੇ ਆ, ਐਂਬੂਲੈਂਸ ਦੇ ਦਿੰਦੇ ਆ ਤੁਹਾਡੇ ਪਿੰਡ ਨੂੰ, ਉਹ ਸੋਲਰ ਲਾਈਟਾਂ ਲਾ ਦਿੰਦੇ ਆ, ਉਹ ਆਰਓ ਵਾਲਾ ਫਿਲਟਰ ਵਾਲਾ ਵਾਟਰ ਪਾਣੀ ਸਾਰੇ ਪਿੰਡ ਨੂੰ ਪਿਆ ਦਿੰਦੇ ਆ। ਉਹ ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਜਿਹੜੀ ਦੂਜੀਆਂ ਗੱਲਾਂ ਕਹੀਆਂ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ, ਮੈਂ ਤਾਂ ਹੀ ਤਾਂ ਕਿਹਾ ਵੀ ਇਹ ਕਰ ਸਕਦੇ ਹਾਂ। ਕਹਿੰਦਾ ਫਿਰ ਸਾਡਾ ਕਸੂਰ ਨਹੀਂ ਜੀ, ਹੁਣ ਤੱਕ ਸਾਡੇ ਪਿੰਡ ਨੂੰ ਜਿੰਨੇ ਪੈਸੇ ਆਏ ਨੇ ਇਕੱਲੇ ਸ਼ਮਸ਼ਾਨ ਘਾਟ ਵਾਸਤੇ ਆਏ ਨੇ, ਹੋਰ ਤਾਂ ਕਿਤੇ ਆਏ ਹੀ ਨਹੀਂ। ਐਂ ਰੱਖਿਆ ਸਾਨੂੰ ਇਹਨਾਂ ਨੇ ਸ਼ਮਸ਼ਾਨ ਘਾਟਾਂ ਤੇ। ਹੁਣ ਤੁਹਾਡੀ ਮੰਗ ਤਾਂ ਨਹੀਂ ਕੋਈ ਰੰਧਾਵਾ ਸਾਹਿਬ ਸ਼ਮਸ਼ਾਨ ਘਾਟ ਨਾਲ ਸੰਬੰਧਿਤ? ਚਲੋ ਸ਼ੁਕਰ ਹੈ ਤੁਸੀਂ ਤਾਂ ਕਾਲਜ ਕੋਲਜ ਹੀ ਮੰਗਿਆ। ਲਓ ਫਿਰ ਤੁਹਾਨੂੰ ਅੱਜ ਖੁਸ਼ ਕਰ ਦਿੰਦੇ ਆ, ਕੁੜੀਆਂ ਦਾ ਕਾਲਜ ਡੇਰਾ ਬਾਬਾ ਨਾਨਕ ਬਣੂਗਾ। ਉੱਥੇ ਨਾਲ ਮੰਡੀ ਬੋਰਡ ਦੀ ਜ਼ਮੀਨ ਹੈ, ਮੈਂ ਪਤਾ ਕਰ ਲਿਆ, ਉਹਨੇ ਚਿਰ ਜਿੰਨੇ ਚਿਰ ਤੁਸੀਂ ਬੋਲਿਆ ਸੀ ਮੈਂ ਅਫਸਰਾਂ ਤੋਂ ਪਤਾ ਕਰ ਲਿਆ। ਮੈਂ ਉਹੀ ਗੱਲ ਕਹਿਣਾ ਜਿਹੜੀ ਕਰ ਸਕਦਾ। 800 ਕੁੜੀ ਉੱਥੇ ਪੜ੍ਹਦੀ ਹੈ, ਏਸੀ ਆਡੀਟੋਰੀਅਮ ਬਣਿਆ ਹੋਇਆ ਹੈ, ਪਰ ਨਾਲ ਉਹਦੀ ਜ਼ਮੀਨ ਹੈਗੀ ਹੈ। ਜਿੰਨਾ ਚਿਰ ਜ਼ਮੀਨ ਉਹ ਨਵੀਂ ਬਿਲਡਿੰਗ ਤਿਆਰ ਹੋਊਗੀ ਓਨਾ ਚਿਰ ਐਸੇ ਸਮੈਸਟਰ ਤੋਂ ਆਪਾਂ ਟੈਂਪਰੇਰੀ ਤੌਰ ਤੇ ਉੱਥੇ ਚਲਾ ਕੇ ਉਹਨਾਂ ਕੁੜੀਆਂ ਨੂੰ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਪੜ੍ਹਨਗੀਆਂ ਤੇ ਤਰੱਕੀਆਂ ਕਰਨ ਸਾਡੀਆਂ ਧੀਆਂ, ਸਾਡੀਆਂ ਭੈਣਾਂ। ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ PSPCL ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਣਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ। ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ। ਇਹ ਤੁਹਾਡੀਆਂ ਤਿੰਨ ਮੰਗੀਆਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਕੋਈ ਟੋਬੇ ਟੂਬੇ ਨਾਲ ਨਹੀਂ ਸੀਗਾ, ਤੇ ਬਚਾਅ ਹੋ ਗਿਆ ਤੁਹਾਡਾ ਅੱਜ। ਹੈਂ, ਸਟੇਡੀਅਮ ਤਾਂ ਬਣਾਉਣੇ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਆ, ਵੈਸੇ ਆਪ ਵੀ ਸ਼ੌਕੀਨ ਆ।
ਮੈਂ ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀ ਖੇਡਾਂ ਦਾ ਮੈਂ ਵੈਸੇ ਫੈਨ ਆ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਔਰ ਅੱਜ ਘਰ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਟੜੀ ਤੇ ਆਉਣਾ, ਪਰ ਨਾਲ ਤਰੱਕੀਆਂ ਦੀਆਂ ਗੱਲਾਂ ਵੀ ਕਰਨੀਆਂ ਨੇ। ਮੈਂ ਜਿੰਨਾ ਚਿਰ ਤੁਹਾਡੇ ਕੋਲੇ, ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿੰਨਾ ਜਿਹਦਾ ਦਿਲ ਕਰਦਾ ਉਹ ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਉਹ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ, ਭਾਵੇਂ ਜਿਵੇਂ ਮਰਜ਼ੀ ਹੋਵੇ, ਟੈਕਸ ਦਾ ਪੈਸਾ ਤੁਹਾਡੇ ਟੈਕਸ ਦਾ ਪੈਸਾ ਹੈ। ਇਹ ਰਾਜਨੀਤੀ ਨੂੰ ਹੀ ਧੰਦਾ।